ਤਨਨਾਮ ਸ੍ਰੀ ਵਾਹਿਗੁਰੂ ਸਰਜੀ ਤਰਾ ਸੇ ਮਾਲਾ ਪਿਮਾ ਤੁਮ ਦਾ ਤੇ ਖਾ ਕੋਰ ਪ੍ਰਤਪਾਲਕ ਨਾਇਕ ਖਸਮ ਹਮਾਰੇ ਨਮਕਾ ਨਮਕ ਤੁਮ ਹੀ ਪ੍ਰਤਪਾਲ ਰੋ ਹਾਮ ਬਾਰਿਕ ਕੁੰਮਰੇ ਧਾਰੇ ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੀ ਨਮਕ ਨਮਕ ਤੁਮ ਹੀ ਪ੍ਰਤਪਾਲ ਰਹੋ ਹਮ ਬਾਰਿਕ ਇਕ ਕਾਣ ਗੁਣ ਕਹੀਐ ਬੇਸਮਾਰ ਵਿਅਤ ਸੁਆਮੀ ਤੇ ਹਤਨਾ ਕਿ ਨਹੀਂ ਲਈਐ ਰਹਾਉ ਕੋਟ ਪ੍ਰਾਦ ਹਮਾਰੇ ਖੰਡੋ ਅਰਿਕ ਬਿਝੀ ਸਮਝਾਓ ਆਮੇਲੀ ਆਪੋ ਨਿਰ ਰਖਾਓ ਤੇਰੀ ਸ਼ਰਨ ਤੇ ਮਾਰੀ ਆਸਾਂ ਤੁਮਹੀ ਸੱਜਣ ਸੁਹੇਲੇ ਰੱਖੋ ਰੱਖਣ ਹਾਰ ਦਇਆ ਦਾ ਨਾਨਕ ਘਰ ਕੇ ਹੇ ਸ਼ਰਨ ਤੁਮਾਰੀ ਆਸ ਤਮਹੀ ਸਜਣ ਸੋਇਲੇ ਰੱਖ ਰੱਖ ਰਹਾ ਦਾ ਅੱਲਾ ਨਾਨਕ ਘਰ ਕੀ ਗੋਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਹਕੀ